ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ Punjabi Singer Babbu Maan ਦੇ ਚਲਦੇ ਸ਼ੋਅ 'ਚ ਅਚਾਨਕ ਪੰਗਾ ਪੈ ਜਾਂਦਾ ਹੈ। ਬੀਤੀ ਰਾਤ Ludhiana ਦੇ ਬੱਦੋਵਾਲ 'ਚ ਕਬੱਡੀ ਮੇਲਾ ਕਰਵਾਇਆ ਗਿਆ ਸੀ, ਜਿਸ 'ਚ ਮਸ਼ਹੂਰ Punjabi Singer Babbu Maan ਦਾ ਅਖਾੜਾ ਚੱਲ ਰਿਹਾ ਸੀ। ਪਰ ਇਸ ਸ਼ੋਅ 'ਚ ਅਚਾਨਕ ਕੁਝ ਨੌਜਵਾਨਾਂ ਵੱਲੋਂ ਸ਼ਰਾਬ ਪੀ ਕੇ ਮਾਹੌਲ ਨੂੰ ਖਰਾਬ ਕੀਤਾ ਗਿਆ। ਨੌਜਵਾਨਾਂ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਬੋਤਲਾਂ ਤੇ ਕੁਰਸੀਆਂ ਸੁੱਟੀਆਂ ਗਈਆਂ। ਨੌਜਵਾਨਾਂ ਨੂੰ ਕੰਟਰੋਲ ਕਰਨ ਲਈ DSP ਵਰਿੰਦਰ ਸਿੰਘ ਖੋਸਾ ਸਟੇਜ ਤੇ ਚੜ੍ਹੇ ਤੇ Babbu Maan ਕੋਲੋਂ ਮਾਈਕ ਫੜ ਨੌਜਵਾਨਾਂ ਨੂੰ ਰੁਕਣ ਦੀ ਚੇਤਾਵਨੀ ਦਿੱਤੀ, ਪਰ ਜਦੋਂ ਨੌਜਵਾਨਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ, ਇਸ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਨੌਜਵਾਨਾਂ ਤੇ ਲਾਠੀਚਾਰਜ ਕੀਤਾ ਗਿਆ, ਜਿਸ ਨਾਲ ਨੌਜਵਾਨ ਹੋਰ ਭੜਕ ਗਏ ਤੇ ਪੁਲਿਸ ਮੁਲਾਜ਼ਮਾਂ ਤੇ ਮਿੱਟੀ ਸੁੱਟਣ ਲੱਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down. Ah, ਓਏ ਸੋਨੂ, come. ਚਲੋ, we're gonna stop it.
ਤੁਸੀਂ ਭੈਣ ਤੇ ਇੰਜੋਏ ਕਰਨ ਆਉਣੇ ਜਾਂ ਗੰਦ ਪਾਉਣੇ ਇੱਥੇ? ਚਲੋ ਚਲੋ, ਸਾਰੇ ਮੁਲਾਜ਼ਮ ਜਾਓ। ਗੁੰਡਾਗਰਦੀ ਹੋ ਰਹੀ ਹੈ ਇੱਥੇ। 10 ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ, ਸਾਰੇ ਆਪਣੇ ਘਰੇ ਘਰਾਂ ਨੂੰ।
ਉਧਰ ਦੇ ਲਿਆ 10,000 ਐ ਥੋੜੀ ਯਾਰ।
ਜਾਓ ਜੀ ਸਾਰੇ ਆਪਣੇ ਘਰਾਂ ਨੂੰ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ। ਆ ਜਾ।
ਵੀਡੀਓ ਬਣਾ ਮੇਰੀ।
ਕਿਹਨੇ ਮਾਰੀ?
ਦੇਖੋ ਯਾਰ, ਪੁਲਿਸ ਨੇ ਡਾਂਗ ਮਾਰੀ ਆ, ਮੇਰੇ ਸਿਰ ਤੇ ਖੂਨ ਨਿਕਲਦਾ ਆਹ ਦੇਖ ਲਓ, ਵੀਡੀਓ ਲੈ ਬਣਾ ਬਣਾ ਲੈ। ਆਹ ਦੇਖੋ।
ਮੇਲੇ 'ਚ ਮਾਹੌਲ ਖਰਾਬ ਹੁੰਦਾ ਵੇਖ DSP ਨੇ ਰਾਤੀ ਕਰੀਬ 10 ਵਜੇ ਮੇਲਾ ਬੰਦ ਕਰ Babbu Maan ਦਾ ਅਖਾੜਾ ਵੀ ਬੰਦ ਕਰਵਾ ਦਿੱਤਾ। ਪੁਲਿਸ ਵੱਲੋਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਨ ਲਈ ਵੀਡੀਓ ਵੀ ਬਣਾਈ ਗਈ ਹੈ, ਤਾਂ ਜੋ ਇਹਨਾਂ ਨੌਜਵਾਨਾਂ ਦਾ ਪਤਾ ਲਗਾਇਆ ਜਾ ਸਕੇ। ਖੇਡ ਮੇਲੇ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਨ ਲਈ ਕਰਵਾਏ ਜਾਂਦੇ ਨੇ, ਪਰ ਅੱਜ ਦੇ ਸਮੇਂ 'ਚ ਇਸ ਦਾ ਰੂਪ ਹੀ ਬਦਲ ਚੁੱਕਾ ਹੈ ਤੇ Babbu Maan ਦੇ ਅਖਾੜੇ 'ਚ ਅਜਿਹੇ ਮਾਮਲੇ ਅਕਸਰ ਸਾਹਮਣੇ ਆਉਂਦੇ ਹੀ ਰਹਿੰਦੇ ਨੇ।